ਤੂੰ ਬੜਾ ਕੁਝ ਬੋਲਦਾ ਰਿਹਾ ਯਾਰ, ਤੈਨੂੰ ਕਿਸੇ ਨੇ ਕੀ ਕਿਹਾ ਸੀ? ਕੈਪਟਨ ਬਾਰੇ, ਸੁਖਬੀਰ ਬਾਰੇ, ਹਰਸਿਮਰਤ ਬਾਰੇ, ਕਿਹਦੇ ਬਾਰੇ ਨਹੀਂ ਤੂੰ ਬੋਲਿਆ? ਸ਼ਰੇਆਮ ਹੀ ਬੋਲਦਾ ਰਿਹਾ, ਸਟੇਜਾਂ ਦੇ ਉੱਤੇ ਕਿੱਕਲੀਆਂ ਸੁਣਾਉਂਦਾ ਰਿਹਾ। ਤੂੰ ਕਹਿੰਦਾ ਰਿਹਾ ਲੋਕਾਂ ਨੂੰ ਅਸੀਂ ਬੋਲਣ ਲਾਇਆ, ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਹੇ, ਤੂੰ ਉਹਨਾਂ ਦੀਆਂ ਧੀਆਂ ਭੈਣਾਂ ਤੱਕ ਜਾ ਪਹੁੰਚਿਆ ਯਾਰ, ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ। ਹੁਣ ਇਹ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ ਤੇ ਬਾਰੀ ਬਾਈ ਸਭ ਦੀ ਲਿਆਊਗਾ, ਇਹ ਬਲਦੀ ਦੇ ਬੂਥੇ 'ਚ ਪਾਊਗਾ ਪੰਜਾਬ ਦੀ ਜਵਾਨੀ ਨੂੰ। ਸੈਟਿੰਗਾਂ ਸੂਟਿੰਗਾਂ ਕੇਂਦਰ ਨਾਲ ਕਰੀ ਬੈਠਾ। ਤੂੰ ਬੜਾ ਕੁਝ ਬੋਲਦਾ ਰਿਹਾ ਯਾਰ, ਤੈਨੂੰ ਕਿਸੇ ਨੇ ਕੀ ਕਿਹਾ ਸੀ? ਕੈਪਟਨ ਬਾਰੇ, ਸੁਖਬੀਰ ਬਾਰੇ, ਹਰਸਿਮਰਤ ਬਾਰੇ, ਕਿਹਦੇ ਬਾਰੇ ਨਹੀਂ ਤੂੰ ਬੋਲਿਆ? ਸ਼ਰੇਆਮ ਹੀ ਬੋਲਦਾ ਰਿਹਾ, ਸਟੇਜਾਂ ਦੇ ਉੱਤੇ ਕਿੱਕਲੀਆਂ ਸੁਣਾਉਂਦਾ ਰਿਹਾ, ਮੰਦਬੁੱਧੀ ਕਹਿੰਦਾ ਰਿਹਾ ਵੀ ਡਲਾ ਨਾ ਮਾਰਦੇ ਸੁਖਬੀਰ ਮੰਦਬੁੱਧੀ ਹੈ। ਕੈਪਟਨ ਬਾਰੇ ਤੂੰ ਬੋਲਦਾ ਰਿਹਾ, ਇਹ ਪਜਾਮੀ ਦੇਖੋ ਕਿਵੇਂ ਪਾਉਂਦਾ, ਇਹਦੀ ਦਾੜ੍ਹੀ ਦੇਖੋ ਕਿਵੇਂ ਹੈ, ਇਹ ਰੂਸਾਂ ਨੂੰ ਲਈ ਫਿਰਦਾ, ਕੀ ਕੁਛ ਨਹੀਂ ਬੋਲਿਆ ਤੂੰ। ਤੈਨੂੰ ਵਾਲੇ ਲੰਮਾ ਪਾਇਆ, ਤੈਨੂੰ ਸੁੱਟਿਆ ਜਾ ਕੇ ਜੇਲ੍ਹ ਚ ਅਗਲੇ ਨੇ। ਤੂੰ ਕਹਿੰਦਾ ਰਿਹਾ ਲੋਕਾਂ ਨੂੰ ਅਸੀਂ ਬੋਲਣ ਲਾਇਆ, ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਹੇ, ਤੂੰ ਉਹਨਾਂ ਦੀਆਂ ਧੀਆਂ ਭੈਣਾਂ ਤੱਕ ਜਾ ਪਹੁੰਚਿਆ ਯਾਰ, ਉਹਨਾਂ ਦੇ ਪਰਚੇ ਦਬਾਉਣ ਲੱਗ ਗਿਆ। ਸੋ ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਕੋਈ ਗੱਲ ਨਹੀਂ ਬਈ, ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਤਾਂ ਕਫਨ ਬੰਨ੍ਹ ਕੇ ਤੁਰੇ ਹਾਂ ਤੇ ਪੰਜਾਬ ਲਈ ਤੁਰੇ ਹਾਂ। ਕੋਈ ਗੱਲ ਨਹੀਂ, ਇਹ ਮੁਸ਼ਕਲਾਂ ਆਉਂਦੀਆਂ ਹੀ ਹੁੰਦੀਆਂ, ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ, ਥਾਣੇ, ਜੇਲ੍ਹਾਂ, ਕੁੱਟ ਕੁਟਾਪੇ ਚੱਲਦੇ ਹੁੰਦੇ ਆ। ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ, ਕੋਈ ਤੁਹਾਨੂੰ ਥਾਣੇ ਦਾ ਥਾਣੇਦਾਰ ਫੋਨ ਕਰਦਾ, ਕੋਈ ਸੀ ਇੰਚਾਰਜ ਫੋਨ ਕਰਦਾ, ਕੋਈ D S P S P phone ਕਰਦਾ, ਡਰਿਆ ਨਾ ਕਰੋ। ਇਹ ਡਰਾ ਰਹੇ ਆ ਨੌਜਵਾਨਾਂ ਨੂੰ ਅੱਜ ਕੱਲ੍ਹ, ਥਾਣੇ ਆ ਕੇ ਜਾਓ ਜੀ, ਕੀ ਗੱਲ ਬਈ, ਕੋਈ ਮੁਕੱਦਮਾ ਦਰਜ ਹੈ, ਕੋਈ ਵਾਰੰਟ ਜਾਰੀ ਹੋਏ ਨੇ, ਉਹੀ ਬੁਲਾ ਲੈਂਦੇ ਆ। ਤੇਰੇ ਰਿਸ਼ਤੇਦਾਰਾਂ ਨਾਲ ਲਿਖਾ ਵੀ ਕਿੱਥੇ ਆ, ਤੇਰੇ ਨਾਨਕੇ ਕਿੱਥੇ ਆ, ਭੂਆ ਕਿੱਥੇ ਆ, ਮਾਸੀਆਂ ਕਿੱਥੇ ਆ, ਤੇਰੀ ਆਈਡੀ ਕਿਹੜੀ ਚੱਲਦੀ ਹੈ। ਇਹ ਇੱਕ ਡਰਾਉਣ ਦਾ ਕੋਈ ਦਹਿਸ਼ਤ, ਜਦੋਂ ਡਿਬਰੂਗੜ੍ਹ ਮੁੰਡੇ ਸਿੱਟੇ ਨਾ ਚੱਕ ਕੇ ਦਹਿਸ਼ਤ ਬਣਾਈ ਗਈ ਉਦੋਂ ਪੰਜਾਬ 'ਚ, ਕਰਫਿਊ ਲਾਤਾ ਜੀ, ਫੋਰਸਾਂ ਮੰਗਾ ਲਈਆਂ ਜੀ, ਚਾਹੇ ਮੀਡੀਆ 'ਤੇ ਇੱਕ ਵਰਤਾਂਤ ਸਿਰਜਤਾ ਵੀ ਪਤਾ ਨਹੀਂ ਪੰਜਾਬ 'ਚ ਕੀ ਹੋਣ ਵਾਲਾ। ਇਹ ਉਹੀ ਮਾਹੌਲ ਅੱਜ ਸਿਰਜ ਰਿਹਾ, ਡਰਾ ਕੇ ਦਹਿਸ਼ਤ ਪਾ ਕੇ ਆ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ। ਹੁਣ ਇਸ ਵੇਲੇ Punjab police ਗੈਂਗਸਟਰ ਕਹਿ ਕੇ ਮਾਰਦੀ ਆ। ਇਨ ਇਸ ਸਰਕਾਰ ਨੇ Punjab police ਨੂੰ ਟਰੈਕਟਰ ਲੈ ਕੇ ਦੇਤੇ, ਆਪਣੇ ਬੁਲਟ ਪ੍ਰੂਫ ਟਰੈਕਟਰ ਨੇ। ਹੁਣ ਬੁਲਟ ਪ੍ਰੂਫ ਟਰੈਕਟਰ ਕਾਹਦੇ ਲਈ ਲੋੜ ਹੈ ਬਈ? ਇਹ ਆਪਾਂ ਅੱਸੀ ਨੱਬੇ ਸੁਣਿਆ ਵੀ ਉਦੋਂ ਨਰਮਿਆਂ 'ਚ, ਕਮਾਦਾਂ, ਚਰੀਆਂ 'ਚ ਬੁਲਟ ਪ੍ਰੂਫ ਟਰੈਕਟਰ ਬਾੜ ਕੇ ਮੁਕਾਬਲੇ ਕਰ ਦਿੰਦੇ ਸੀ। ਹੁਣ ਇਹ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ ਤੇ ਬਾਰੀ ਬਾਈ ਸਭ ਦੀ ਲਿਆਊਗਾ, ਇਹ ਬਲਦੀ ਦੇ ਬੂਥੇ 'ਚ ਪਾਊਗਾ ਪੰਜਾਬ ਦੀ ਜਵਾਨੀ ਨੂੰ। ਸੈਟਿੰਗਾਂ ਸੂਟਿੰਗਾਂ ਕੇਂਦਰ ਨਾਲ ਕਰੀ ਬੈਠਾ, ਤਿਆਰੀਆਂ ਫੁੱਲ ਹੋ ਚੁੱਕੀਆਂ ਨੇ। ਤੁਹਾਨੂੰ ਬਖਸ਼ਿਆ ਕਿਸੇ ਨੂੰ ਵੀ ਨਹੀਂ ਜਾਣਾ, ਕਿਸੇ ਨੂੰ ਬਦਮਾਸ਼ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਸਮਗਲਰ ਕਹਿ ਕੇ ਮਾਰ ਦੇਣਗੇ, ਕਿਸੇ ਨੂੰ ਕੋਈ ਇਹੋ ਜਿਹਾ ਬਹਾਨਾ ਜਿਵੇਂ ਬਹਾਨੇ ਨਾਲ ਹੋ ਰਿਹਾ ਐ ਮਰਵਾ ਦੇਣਗੇ, ਕਿਸੇ ਨੂੰ ਕਿਸੇ ਬਹਾਨੇ, ਕਿਸੇ ਨੂੰ ਕਿਸੇ ਬਹਾਨੇ ਨਾਲ ਮਰਵਾ ਦੇਣਾ। ਸੋ ਇਸ ਕਰਕੇ ਪੰਜਾਬ ਦੇ ਲੋਕੋ ਅਪੀਲ ਆ, ਦੇਖੋ ਇੱਕ ਪਾਸੇ ਹੱਦ ਹੱਦ ਹੋ ਗਈ, ਉਸ ਦਿਨ ਲਿਖਤੀ ਵਾਅਦੇ ਕਰਕੇ ਜਾਂਦੇ ਆ, ਬੋਲ ਕੇ ਜਾਂਦੇ ਆ, ਦੂਜੇ ਪਾਸੇ ਮੁਕੱਦਮੇ ਦੇ ਰਹੇ ਆ, ਦਸ ਤਰੀਕ ਦਾ ਸਮਾਂ ਲੈਂਦੇ ਆ, ਉਦੋਂ ਪਹਿਲਾਂ ਹੀ ਪਰਚੇ ਪਾ ਦਿੰਦੇ ਆ। ਕਿੱਥੇ ਰਹਿ ਗਈ ਫਿਰ ਇਹਨਾਂ ਦੀ ਜ਼ਬਾਨ? ਮੈਂ ਪੁੱਛਣਾ ਚਾਹੁੰਦਾ ਕਿੱਥੇ ਇਹਨਾਂ ਦੀ ਜ਼ਬਾਨ ਯਾਰ? ਕੋਈ ਗੱਲ ਨਹੀਂ, ਅਸੀਂ ਦਸ ਤਰੀਕ ਤੱਕ ਸਾਡਾ ਕੋਈ ਬਿਆਨ ਨਹੀਂ, ਦਸ ਤਰੀਕ ਤੱਕ ਸਮਾਂ ਲਿਆ ਇਹਨਾਂ ਨੇ, ਦਸ ਤੱਕ ਸਾਡਾ ਕੋਈ ਬਿਆਨ ਨਹੀਂ ਇਸ ਗੱਲ ਦੇ ਉੱਤੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਆਪਸ ਵਿੱਚ ਨਾ ਪਾਟੋ। ਇਹ ਜਿਹੜਾ ਵਰਤਾਂਤ ਘੜ ਰਹੀ ਆ ਨਾ ਸਰਕਾਰ ਤੇ ਪੁਲਿਸ ਰਲ ਕੇ, ਕਿ ਆਪਦੇ ਬੰਦਿਆਂ ਦੇ ਖਿਲਾਫ ਹੀ ਆਪਦੇ ਬੰਦਿਆਂ ਤੋਂ ਬੁਲਵਾ ਕੇ ਇੱਕ ਵਰਤਾਂਤ ਲੋਕਾਂ 'ਚ ਮਾਹੌਲ ਸਿਰਜ ਦਿੰਦੇ ਆ ਵੀ ਹਾਂ ਫਲਾਨਾ ਐਂ ਕਰ ਗਿਆ, ਫਲਾਨਾ ਵੇਚ ਗਿਆ, ਫਲਾਨਾ ਕਿਵੇਂ ਪਹੁੰਚ ਗਿਆ, ਫਲਾਨਾ ਘਰੇ ਨਜ਼ਰਬੰਦ ਹੋ ਗਿਆ। ਇਹ ਆਪਸ ਵਿੱਚ ਲੋਕਾਂ ਨੂੰ ਪਾੜਨ ਦੀਆਂ ਨੀਤੀਆਂ ਨੇ, ਇਹ ਇਸ ਵੇਲੇ ਵੀ ਖੇਡੀਆਂ ਜਾ ਰਹੀਆਂ ਨੇ। ਪਰਿਵਾਰ ਨੂੰ ਅੱਡ ਮਿਲਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਕੱਲ੍ਹ ਪਰਿਵਾਰ ਨੂੰ ਬੁਲਾਇਆ ਡੀ ਆਈ ਜੀ ਭੁੱਲਰ ਨੇ ਪਟਿਆਲੇ, ਤੁਸੀਂ ਜੀ ਵਕਾਲਤਨਾਮਾ ਦੇ ਦਿਓ ਜੀ, ਜ਼ਮਾਨਤ ਲਵਾ ਲਓ। ਕਿਉਂ ਬਈ, ਤੁਸੀਂ ਤੈਨੂੰ ਕੀ ਵਾਅਦਾ ਕਰਕੇ ਗਏ ਆ, ਕੀ ਗੱਲਬਾਤ ਹੋਈ ਹੈ, ਕੀ ਸਹਿਮਤੀ ਹੋਈ ਹੈ, ਕੀ ਸਮਝੌਤਾ ਹੋਇਆ, ਕੀ ਲਿਖਤ ਹੋਈ ਹੈ? ਜਾਣੇ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਹੌਲੀ ਹੌਲੀ ਪਾੜ ਦਿਓ ਇਹਨਾਂ ਨੂੰ। ਮੇਰੇ ਵਰਗੇ ਨੂੰ ਫੋਨ ਕਰਨਗੇ ਅੱਡ ਕਹਿਣਗੇ, ਕੋਈ ਹੋਰ ਧਿਰ ਨੂੰ ਕਹਿਣਗੇ ਉਹਨੂੰ ਅੱਡ ਫੋਨ ਕਰਦੇ ਆ।